ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਸਾਰੇ ਭੈਣ ਭਰਾਵਾਂ ਦਾ। ਸੋ ਅੱਜ ਆਪਾਂ ਤੁਹਾਡੇ ਵਾਸਤੇ ਨਾਨਕ ਨਗਰੀ ਮੋਗਾ ਸ਼ਹਿਰ ਦੇ ਵਿੱਚ ਕੋਠੀ ਲੈ ਕੇ ਆਏ ਹਾਂ। ਸੋ ਕੋਠੀ ਹੈਗੀ ਹੈ 6 ਮਰਲਿਆਂ ਦੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। 20 ਫੁੱਟ ਫਰੰਟ ਹੈ ਇਸ ਕੋਠੀ ਦਾ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਸੋ ਇਸ ਕੋਠੀ ਦੀ ਗੱਲ ਕਰੀਏ ਤਾਂ ਇੱਕ ਸਟਾਰਟਿੰਗ ਤੇ ਜਿਹੜੀ ਆ ਦੁਕਾਨ ਬਣੀ ਹੋਈ ਆ, ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਦੁਕਾਨ ਆ, ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ ਤੁਸੀਂ ਦੇਖ ਸਕਦੇ ਹੋ। ਔਰ ਦੁਕਾਨ ਦਾ ਜਿਹੜਾ ਲੈਂਟਰ ਆ ਉਹ ਨੀਵਾਂ। ਕੋਠੀ ਦੀ ਕੁਰਸੀ ਦੀ ਗੱਲ ਕਰੀਏ ਤਾਂ ਲਗਭਗ 2 ਫੁੱਟ ਜਿਹੜੀ ਆ ਉੱਚੀ ਹੈਗੀ ਆ ਗਲੀ ਦੇ ਨਾਲੋਂ। ਸੋ ਅੱਧੇ ਕੁ ਫੁੱਟ ਤੋਂ ਜ਼ਿਆਦਾ ਗਲੀ ਤੋਂ ਉੱਚੀ ਜਿਹੜੀ ਆ ਇਹ ਦੁਕਾਨ ਹੈਗੀ ਆ। ਔਰ ਬਾਕੀ ਲੋਬੀ ਤੋਂ ਜਿਹੜੀ ਆ ਕੁਰਸੀ ਉਹ ਵੀ 1.5 ਕੁ ਫੁੱਟ ਦੇ ਕਰੀਬ ਜਿਹੜੀ ਆ ਉਹ ਉੱਚੀ ਹੈਗੀ ਆ। ਆਪਾਂ ਇਹ ਦੁਕਾਨ ਜਿਹੜੀ ਆ ਇਸ ਵੇਲੇ ਦੇਖ ਰਹੇ ਆ, ਬਹੁਤ ਹੀ ਵਧੀਆ ਜਿਹੜੀ ਆ ਦੁਕਾਨ ਬਣੀ ਹੋਈ ਆ। ਸ਼ੀਸ਼ਾ ਲੱਗਿਆ ਹੋਇਆ, ਟਾਇਲਸ ਲੱਗੀ ਹੋਈ ਆ, ਡਾਊਨ ਸੀਲਿੰਗ ਲੱਗੀ ਹੋਈ ਆ। ਦੋ ਪਾਰਟੀਸ਼ਨ ਜਿਹੜੇ ਆ ਇਸ ਦੁਕਾਨ ਦੇ ਬਣੇ ਹੋਏ ਆ ਲਗਭਗ 10-10 ਫੁੱਟ ਦੇ। ਸੋ ਇੱਕ ਗੇਟ ਜਿਹੜਾ ਪੋਰਚ ਦੇ ਵਿੱਚ ਹੈਗਾ ਤੇ ਇੱਕ ਫਰੰਟ ਤੇ ਆ। ਤੇ ਆਜੋ ਫਿਰ ਐਂਟਰ ਕਰਦੇ ਹਾਂ ਆਪਾਂ ਇਸ ਕੋਠੀ ਦੇ ਵਿੱਚ। ਤਾਂ ਆਪਾਂ ਗੱਲ ਕਰਦੇ ਸੀ ਲਗਭਗ ਗਲੀ ਤੋਂ 2 ਫੁੱਟ ਉੱਚੀ ਇਹ ਜਿਹੜੀ ਕੋਠੀ ਹੈਗੀ ਆ, ਦੁਕਾਨ ਦਾ ਲੈਂਟਰ ਜਿਹੜਾ ਉਹ ਨੀਵਾਂ ਹੈਗਾ ਆਪਾਂ ਦੇਖਿਆ। ਸੋ ਪੌੜੀਆਂ ਦੇ ਵਿੱਚ ਇਹ ਪੱਥਰ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਆ। ਔਰ ਕਬਰਡ ਜਿਹੜੇ ਆ ਪੌੜੀਆਂ ਦੇ ਥੱਲੇ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਸਾਹਮਣੇ। ਸੋ ਨਾਲ ਇੱਕ ਵਾਸ਼ ਬੇਸਿਨ ਦਿੱਤਾ ਹੋਇਆ, LED panel ਆ, ਇਹ ਰਸੋਈ ਦੀ ਤਰਫ ਜਿਹੜਾ ਬਣਿਆ ਹੋਇਆ। ਸੋ ਕੋਠੀ ਰੰਗ ਰੋਗਨ ਜਿਹੜਾ ਉਹ ਹੋਣ ਵਾਲਾ, ਬਾਕੀ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਦੇਖ ਰਹੇ ਹਾਂ ਇਸ ਵੇਲੇ ਡਰਾਇੰਗ ਰੂਮ। ਉਹ 6 ਮਰਲਿਆਂ ਦੇ ਵਿੱਚ ਜਿਹੜੀ ਆ ਡਬਲ ਸਟੋਰੀ ਕੋਠੀ ਆ ਇਹ ਬਣੀ ਹੋਈ ਆ। ਸਾਰੀ ਕੋਠੀ ਦੇ ਵਿੱਚ POP ਦੀ ਗੱਲ ਕਰੀਏ, ਵਾਲਪੇਪਰ ਵੀ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਦੋ ਬੈੱਡਰੂਮ ਜਿਹੜੇ ਆ ਥੱਲੇ ਆ। ਸਾਹਮਣੇ ਆਪਾਂ ਜਿਹੜੀ ਆ ਕਿਚਨ ਦੇਖ ਰਹੇ ਆ, ਬਹੁਤ ਹੀ ਵਧੀਆ ਜਿਹੜਾ ਕਬਰਡ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਹੈ ਕਿਚਨ ਦੇ ਵਿੱਚ। ਬਹੁਤ ਹੀ ਸੋਹਣਾ ਸਰਮੈਕਾ ਲੱਗਿਆ ਹੋਇਆ ਤੁਸੀਂ ਵੁਡਨ ਦੇ ਵਿੱਚ ਤੁਸੀਂ ਦੇਖ ਰਹੇ ਹੋ। ਸੋ ਦੋ ਬੈੱਡਰੂਮ ਆ। ਫਸਟ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ, ਵਾਲਪੇਪਰ ਲੱਗਿਆ ਹੋਇਆ, POP ਦਾ ਕੰਮ ਜਿਹੜਾ ਉਹ ਹੋਇਆ ਵੀ ਹੈ। ਸੋ ਰੇਟ ਦੀ ਆਪਾਂ ਗੱਲ ਕਰੀਏ ਤਾਂ 40 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਰੇਟ 40 ਲੱਖ ਰੁਪਈਆ ਡਿਮਾਂਡ ਆ, ਬਾਕੀ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਣ ਆ ਉਹ ਹੋ ਜਾਊਗਾ।
ਸੋ ਆਪਾਂ ਇਸ ਵੇਲੇ ਹੈਗੇ ਆ ਬੈਕ ਸਾਈਡ ਤੇ, ਜਾਲ ਬਣਿਆ ਹੋਇਆ ਔਰ ਦੋਨਾਂ ਕਮਰਿਆਂ ਨੂੰ ਜਿਹੜਾ ਇਹ ਵਾਸ਼ਰੂਮ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਦਾ ਗੇਟ ਜਿਹੜਾ ਜਾਲ ਦੇ ਵਿੱਚ ਆ ਤੇ ਦੂਸਰੇ ਬੈੱਡਰੂਮ ਦੇ ਵਿੱਚ ਉਹ ਦਿੱਤਾ ਹੋਇਆ ਗੇਟ। ਸੋ ਫਸਟ ਬੈੱਡਰੂਮ ਆਪਾਂ ਦੇਖਿਆ, ਰਸੋਈ ਵੀ ਆਪਾਂ ਦੇਖ ਲਈ ਹੈ, ਲੋਬੀ ਵੀ ਆਪਾਂ ਦੇਖ ਲਈ ਤੇ ਚਲੋ ਦੇਖਦੇ ਹਾਂ ਦੂਸਰਾ ਬੈੱਡਰੂਮ। ਸੋ 40 ਲੱਖ ਡਿਮਾਂਡ ਵਾਲੀ ਇਹ ਕੋਠੀ ਆ ਨਾਨਕ ਨਗਰੀ ਮੋਗਾ ਸ਼ਹਿਰ ਦੇ ਵਿੱਚ। ਸੋ ਦੂਸਰੇ ਬੈੱਡਰੂਮ ਦੇ ਵਿੱਚ ਜਿਹੜਾ ਕਬਰਡਸ ਆ ਉਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਵਾਲਪੇਪਰ ਲੱਗਿਆ ਹੋਇਆ, POP ਦਾ ਕੰਮ ਜਿਹੜਾ ਹੋਇਆ ਵੀ ਆ ਔਰ ਇਹ ਵਾਸ਼ਰੂਮ ਆ ਦੋਨਾਂ ਕਮਰਿਆਂ ਦੇ ਨਾਲ ਅਟੈਚ ਆ। 6 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਅੱਗੇ ਇੱਕ ਦੁਕਾਨ ਆ, ਕਾਫੀ ਖੁੱਲ੍ਹੀ ਡੁੱਲੀ ਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ। ਨਾਨਕ ਨਗਰੀ ਏਰੀਆ ਬਹੁਤ ਸੋਹਣਾ ਏਰੀਆ, ਤੁਸੀਂ ਜਾਣਦੇ ਹੋ। ਸੋ 20 ਫੁੱਟ ਫਰੰਟ ਆ, 10 ਕੁ ਸਾਲ ਹੋ ਗਿਆ ਇਸ ਕੋਠੀ ਨੂੰ ਬਣੀ ਨੂੰ। ਸੋ ਕਈ ਵੀਰ ਪੁੱਛਦੇ ਹੁੰਦੇ ਆ, ਬਾਈ ਜੀ ਵੇਚਦੇ ਕਿਉਂ ਆ? ਸੋ ਬੱਚੇ ਹੈਗੇ ਆ ਜੀ ਬਾਹਰ ਤੇ ਬਾਈ ਹੋਰੀ ਨੇ ਵੱਡਾ ਘਰ ਜਿਹੜਾ ਉਹ ਬਣਾਉਣਾ ਹੈਗਾ, ਇਸ ਕਰਕੇ ਇਹ ਕੋਠੀ ਜਿਹੜੀ ਆ ਵੇਚਦੇ ਪਏ ਆ। ਡਬਲ ਸਟੋਰੀ ਕੋਠੀ ਆ ਔਰ ਆਪਾਂ ਇਸ ਵੇਲੇ ਪਹੁੰਚ ਚੁੱਕੇ ਆ ਫਸਟ ਫਲੋਰ ਤੇ। ਸੋ ਉੱਪਰਲੇ ਪੋਰਸ਼ਨ ਦੀ ਗੱਲ ਕਰੀਏ ਤਾਂ ਸਾਰਾ ਹੀ ਟਾਇਲ ਬੱਤਿਆਂ ਦੇ ਉੱਤੇ ਬਣਿਆ ਹੋਇਆ। ਔਰ ਇਹ ਬੈੱਡਰੂਮ ਆ, ਬੈੱਡਰੂਮ ਦੇ ਵਿੱਚ ਜਿਹੜੀ ਆ ਡਾਊਨ ਸੀਲਿੰਗ ਹੋਈ ਵੀ ਆ। ਸੋ ਟਾਇਲ ਬੱਤੇ ਇੱਥੇ ਸ਼ੋਅ ਨਹੀਂ ਕਰਦੇ। ਇੱਕ ਸਟੋਰ ਦਿੱਤਾ ਹੋਇਆ ਸਾਹਮਣੇ, ਤੁਸੀਂ ਦੇਖ ਸਕਦੇ ਹੋ ਨਾਲ। ਉੱਪਰਲਾ ਪੋਰਸ਼ਨ ਸਾਰਾ ਟਾਇਲ ਬੱਤਿਆਂ ਤੇ ਗਾਡਰਾਂ ਤੇ ਜਿਹੜਾ ਉਹ ਬਣਿਆ ਹੋਇਆ ਔਰ ਵਾਸ਼ਰੂਮ ਉਸੇ ਤਰ੍ਹਾਂ ਹੀ ਜਿਵੇਂ ਥੱਲੇ ਸੀ ਅਟੈਚ ਹੈਗਾ। ਔਰ ਆਸੇ-ਪਾਸੇ ਦਾ ਏਰੀਆ ਬਹੁਤ ਹੀ ਵਧੀਆ ਏਰੀਆ, ਗੁਰੂ ਆਪਣੇ ਨਾਨਕ ਨਗਰੀ। ਕੈਂਪ ਮਾਰਕੀਟ ਵੀ ਨਾਨਕ ਨਗਰੀ ਦੇ ਵਿੱਚ ਹੀ ਹੈ। ਸੋ ਬਹੁਤ ਹੀ ਸੋਹਣਾ ਜਿਹੜਾ ਏਰੀਆ, ਬਾਜ਼ਾਰ ਦੇ ਬਿਲਕੁਲ ਨਜ਼ਦੀਕ ਆ, ਬਾਜ਼ਾਰ ਦੇ ਵਿੱਚ ਹੀ ਹੈ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਨਾਨਕ ਨਗਰੀ। ਸੋ ਇੱਧਰਲੇ ਪਾਸੇ ਵੀ ਜਿਹੜਾ ਜਿੱਧਰ ਆਪਾਂ ਦੀਵਾਰ ਦੇਖ ਰਹੇ ਹਾਂ ਪ੍ਰਿੰਟਡ, ਇੱਧਰਲੇ ਪਾਸੇ ਵੀ ਇੱਕ ਰੂਮ ਬਣਿਆ ਹੋਇਆ। ਇਹ ਸਾਹਮਣੇ ਪੂਜਾ ਰੂਮ ਬਣਿਆ ਹੋਇਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉੱਪਰ ਵਿਹੜਾ ਵੀ ਹੈਗਾ। ਸੋ ਆਪਾਂ ਲੈਂਟਰ ਡਾਊਨ ਦੀ ਗੱਲ ਕਰਦੇ ਸੀ ਤਾਂ ਇਹ ਦੁਕਾਨ ਦੇ ਉੱਪਰ ਜਿਹੜਾ ਲੈਂਟਰ ਆ ਉਹ ਡਾਊਨ ਜਿਹੜਾ ਪਾਇਆ ਹੋਇਆ। ਸੋ ਬਹੁਤ ਵਧੀਆ ਏਰੀਆ ਨਾਨਕ ਨਗਰੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।